ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦਾ 13ਵਾਂ ਦਿਨ ਚੱਲ ਰਿਹਾ ਹੈਗਾ ਤੇ ਜਿਹੜੀ ਸੰਗਤ ਆ ਉਹ ਅਲੱਗ-ਅਲੱਗ ਜਗ੍ਹਾ ਤੋਂ ਇਸ ਮੋਰਚੇ ਦੇ ਵਿੱਚ ਸ਼ਾਮਲ ਹੋ ਰਹੀ ਹੈ ਜੀ ਤੇ ਇਹ ਸਾਡੇ ਨਾਲ ਬਾਈ ਹੁਣੀ ਖੜੇ ਨੇ ਇਹ ਬਾਈ ਅਨੰਦਪੁਰ ਸਾਹਿਬ ਤੋਂ ਪੈਦਲ ਚੱਲ ਕੇ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਣ ਲਈ ਆਏ ਨੇ ਤੇ ਇਹ ਬਾਈ ਦੇਰਾਦੂਨ ਤੋਂ ਉੱਤਰਾਖੰਡ ਤੋਂ ਸਪੈਸ਼ਲੀ ਉੱਥੋਂ ਇਸ ਮੋਰਚੇ ਦੇ ਵਿੱਚ ਪੱਕੇ ਤੌਰ ਤੇ ਸ਼ਾਮਲ ਹੋਇਆ ਆਏ ਨੇ ਬਾਈ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਇਹ ਵੀਰੇਆ ਮੋਰਚੇ ਬਾਰੇ ਸਾਨੂੰ ਪਤਾ ਲੱਗਾ ਜਦ ਆਪਾਂ ਜੋ ਹਿਸਾਬ ਤਾ 2 ਦਿਨ ਪਹਿਲਾਂ ਵਾਪਸ ਆਇਆ ਘਰ ਇਹ ਇੱਕ ਤੋਂ ਬਾਅਦ ਸਾਨੂੰ ਵੀ ਆਸੀਆ ਕਿ ਸਾਡੇ ਮਦਰ ਸਾਹਿਬ ਇਸ ਕਾਲਜ ਦੇ ਆਪਣਾ ਯੂਨੀਵਰਸਿਟੀ ਦੇ ਸਟੂਡੈਂਟ ਰਹੇ ਨੇ ਤੇ ਸਾਡਾ ਵੀ ਜੀ ਕਿਹਾ ਕਿ ਆਪਾਂ ਵੀ ਅੱਗੇ ਸੀ ਆਪਣਾ ਯੂਨੀਵਰਸਿਟੀ ਚ ਪੜ੍ਹਨਾ ਚਾਹੁੰਦੇ ਆਂ ਤੇ ਅਸੀਂ ਤਾਂ ਇਸ ਮੋਰਚੇ ਦੇ ਆਂਦਾ ਸ਼ਾਮਲ ਕੀਤਾ ਜਦ ਤੱਕ ਮੋਰਚੇ ਡਟਿਆ ਰਿਹਾ ਤਦ ਤੱਕ ਅਸੀਂ ਡਟੇ ਬੈਠੇ ਬਈਏ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਮੈਂ ਉਤਰਖੰਡ ਤੋਂ ਆਇਆ ਮੈਂ ਪੰਜਾਬ ਬਚਾਓ ਮੋਰਚੇ ਵੀ ਸ਼ਾਮਲ ਹੋਣ ਆਇਆ ਤੇ ਮੈਂ ਉਹ ਜਿਹੜਾ ਕਿ ਕਸ਼ਮੀਰ ਵੀਰ ਦੀ ਵੀਡੀਓ ਦੇਖ ਕੇ ਮੈਂ ਬਹੁਤ ਜਾਗਰੂਕ ਹੋਇਆ ਤੇ ਮੈਂ ਇਸ ਮੋਰਚੇ ਵਿੱਚ ਸ਼ਾਮਲ ਹੋ ਅਸੀਂ ਵੀ ਸਾਰੀ ਸੰਗਤ ਨੂੰ ਚਾਹੇ ਉਹ ਪੰਜਾਬ ਦੇ ਵਿੱਚ ਲੋਕ ਨੇ ਜਾਂ ਕਿਸੇ ਵੀ ਸੂਬੇ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਸੈਨੇਟ ਨੂੰ ਬਚਾਉਣ ਦੇ ਲਈ ਪੰਜਾਬ ਯੂਨੀਵਰਸਿਟੀ ਦੇ ਆਪ ਦਾ ਦਾਵਾ ਮਜ਼ਬੂਤ ਕਰਨ ਲਈ ਅਸੀਂ ਵੱਧ ਤੋਂ ਵੱਧ ਗੈਂਤੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਵਾਰਾਂ ਤੇ ਸ਼ਾਮਲ ਹੁੰਦੇ ਆਂ ਵਾਈਗੁਰਜੀ ਕਾਹਤਾਨ ਸਾਹ ਵਾਈਗੁਰਜੀ ਕੀ